ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ 14 ਤੋਂ 15 ਸਾਲ ਦੀ ਬੱਚੀ ਵਾਸਤੇ ਵੀ ਕਿਹੜੀ ਕਿਵੇਂ ਕਾਟਾਂ ਪੈਂਦੀਆਂ ਨੇ, ਆਪਾਂ ਉਹਦੇ ਬਾਰੇ ਦੱਸਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਇਹ ਲਾਈਨਿੰਗ ਵਾਲਾ ਸੂਟ ਹੈਗਾ, ਇਹਨੂੰ ਆਪਾਂ ਡਬਲ ਕਰ ਲਿਆ ਹੈਗਾ। ਆਹ ਆਪਣਾ ਬੈਕ ਸਾਈਡ ਆ ਤੇ ਆਹ ਆਪਣੀ ਫਰੰਟ ਸਾਈਡ ਹੈਗੀ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਦਾ ਤੀਰਾ ਲਵਾਂਗੇ। ਤੀਰਾ ਲਵਾਂਗੇ ਜੀ ਆਪਾਂ 6 ਇੰਚ। ਤੇ ਨੀਚੇ ਨੂੰ ਲਵਾਂਗੇ ਜੀ ਆਪਾਂ 7 ਇੰਚ। ਤੇ ਇੱਥੋਂ ਲਵਾਂਗੇ ਜੀ ਆਪਾਂ 5.5 ਇੰਚ, ਅੱਧੀ ਇੰਚ ਘਟਾ ਕੇ। ਤੇ ਇਹਨਾਂ ਨਿਸ਼ਾਨੀਆਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ, ਇੱਕ ਬਾਕਸ ਤਿਆਰ ਕਰ ਲੈਣਾ ਗਾ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਅੱਧੀ ਇੰਚ ਦੀ ਕਾਟ ਆਪਾਂ ਇੱਥੋਂ ਤੀਰੇ ਦੀ ਪਾ ਦੇਣੀ ਹੈਗੀ। ਤੇ ਜਿਹੜੀ ਆਪਾਂ ਚਾਰਾਂ ਪੱਲਿਆਂ ਦੇ ਵਿੱਚ ਕਾਟ ਪਾਉਣੀ ਆ, ਉਹ ਪਾਵਾਂਗੇ ਜੀ ਆਪਾਂ। ਸੌਰੀ, ਸਭ ਤੋਂ ਪਹਿਲਾਂ ਆਪਾਂ ਬ੍ਰੈਸਟ ਦਾ ਲਵਾਂਗੇ ਨਾਪ। ਜਿਵੇਂ ਕਿ ਇਹਨਾਂ ਦੀ ਬ੍ਰੈਸਟ ਹੈਗੀ ਆ 16 ਇੰਚ ਤੇ ਇਹ ਬਿਨਾਂ ਪਲੋਈਆਂ ਤੋਂ ਹੀ ਬਣਨਾ ਗਾ ਇਹ ਸੂਟ, ਤਾਂ ਆਪਾਂ ਇਹਦੇ ਵਿੱਚ ਐਕਸਟਰਾ ਕੱਪੜਾ ਜਮ੍ਹਾਂ ਨਹੀਂ ਲੈਣਾ ਹੈਗਾ। ਇੱਥੇ ਇਹ 16 ਹੁੰਦੀ ਹੈ, ਮਤਲਬ 16 ਇੰਚ ਬ੍ਰੈਸਟ ਹੈਗੀ, ਤਾਂ ਆਪਾਂ ਇੱਥੇ 8 ਇੰਚ ਤੇ ਨਿਸ਼ਾਨੀ ਲਾਵਾਂਗੇ। ਠੀਕ ਹੈ। ਉਸ ਤੋਂ ਬਾਅਦ ਜਿੰਨੀ ਮਤਲਬ ਇਹ ਵਾਲੀ ਹੈਗੀ, ਜਿਵੇਂ ਇਹ 2.5 ਇੰਚ ਹੈ, ਤਾਂ ਆਪਾਂ ਤਾਂ 2.5 ਇੰਚ ਦੀ ਨਿਸ਼ਾਨੀ ਇੱਥੇ ਲਾ ਲਾਂਗੇ, 2.5 ਜਾਂ 3 ਇੰਚ ਤੇ ਨਿਸ਼ਾਨੀ ਲਾ ਲਾਂਗੇ ਆਪਾਂ ਇੱਥੇ। ਇਹਦਾ ਹਾਫ ਕਰਕੇ ਵੀ ਲਾ ਸਕਦੇ ਹਾਂ ਤੇ ਇੰਨਾ ਹੀ ਲੈ ਸਕਦੇ ਆਪਾਂ ਇੱਧਰੋਂ। ਉਸ ਤੋਂ ਬਾਅਦ ਆਪਾਂ 1.75 ਦੀ ਨਿਸ਼ਾਨੀ ਲਾਵਾਂਗੇ, ਜਿਹੜੀ ਕਿ ਆਪਣੀ ਬਾਹਰਲੀ ਕਾਟ ਪਊਗੀ ਬੈਕ ਪੱਲੇ ਤੇ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਮਿਲਾ ਦੇਣਾ, ਦੇਖੋ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜੀ ਆਪਾਂ 1 ਇੰਚ ਦੀ ਕਾਟ ਪਾਵਾਂਗੇ ਫਰੰਟ ਪੱਲੇ ਤੇ। ਦੇਖੋ ਜੀ ਇਸ ਤਰ੍ਹਾਂ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਦੀ ਸਾਈਡ ਸਿਲਾਈ ਲਵਾਂਗੇ। ਜਿਵੇਂ ਸਾਈਡ ਸਿਲਾਈ ਇਹਨਾਂ ਦੀ ਹੈਗੀ ਹੈ ਜੀ 12.5 ਇੰਚ ਤਿਆਰ ਹੈਗੀ, ਆਪਾਂ ਇੱਥੇ 13 ਇੰਚ ਤੇ ਨਿਸ਼ਾਨੀ ਲਾਵਾਂਗੇ ਇੱਥੋਂ ਤੋਂ। ਦੇਖੋ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲਈ ਹੈਗੀ। ਤੇ ਇਹਨਾਂ ਦੀ ਜਿਹੜੀ ਕਿ ਮਤਲਬ ਹਿੱਪ ਹੈਗੀ ਆ, ਉਹ ਵੀ 16 ਇੰਚ ਹੀ ਆ, ਤਾਂ ਆਪਾਂ ਇੱਥੇ 8 ਇੰਚ ਤੇ ਨਿਸ਼ਾਨੀ ਲਾਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਬ੍ਰੈਸਟ ਹੈਗੀ ਆ, ਉਹ ਹੈਗੀ ਆ ਜੀ 13 ਇੰਚ, ਮਤਲਬ 13 ਇੰਚ, ਤਾਂ ਇੱਥੇ ਆਪਾਂ 6.5 ਤੇ ਨਿਸ਼ਾਨੀ ਲਾਵਾਂਗੇ।
ਦੇਖੋ ਇਸ ਤਰ੍ਹਾਂ। ਤੇ ਇਹਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ ਵਿੱਚ ਇਸ ਤਰ੍ਹਾਂ ਮਿਲਾ ਲੈਣਾ ਗਾ। ਜਿਹੜੀ ਇਹ ਵਾਲੀ ਇਹਨਾਂ ਦੀ ਕਮਰ ਦੀ ਨਿਸ਼ਾਨੀ ਲਾਉਣੀ ਹੈਗੀ, ਇਹ ਕੋਈ ਮਤਲਬ ਇਹ ਮਤਲਬ 6 ਇੰਚ ਤੇ ਨੀਚੇ ਨੂੰ ਲੱਗੀ ਹੈਗੀ, ਇਹ 6 ਜਾਂ 5.5 ਇੰਚ ਤੇ ਵੀ ਤੁਸੀਂ ਲਾ ਸਕਦੇ ਹੋਗੇ, ਕਿਉਂਕਿ ਇੱਥੇ ਮਤਲਬ ਇੰਨੀ ਕੁ ਏਜ ਦੇ ਬੱਚੇ ਦੀ ਜਿਹੜੀ ਕਿ ਇੱਥੇ ਬਰੈਸਟ ਮਤਲਬ ਕਮਰ ਦਾ ਜਿਹੜਾ ਕਿ ਨਾਪ ਆ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਬਸ ਜੇ ਆਪਾਂ ਇਹਦੀ ਹੁਣ ਆਪਾਂ ਕਟਿੰਗ ਕਰ ਦੇਵਾਂਗੇ ਤੇ ਫਿਰ ਇਸ ਤੋਂ ਬਾਅਦ ਆਪਾਂ ਇਹਦੇ ਬੈਕ ਨੈਕ ਦੀ ਕਟਿੰਗ ਕਰਾਂਗੇ। ਹਾਂਜੀ, ਹੁਣ ਇਸ ਤੋਂ ਬਾਅਦ ਆਪਾਂ ਇਹਨਾਂ ਦੀ ਬੈਕ ਨੈਕ ਦੀ ਕਟਿੰਗ ਕਰਾਂਗੇ। ਤੇ ਬੈਕ ਨੈਕ ਦੀ ਕਟਿੰਗ ਕਰਨ ਵਾਸਤੇ ਆਪਾਂ ਜੀ ਇੱਥੋਂ ਲਵਾਂਗੇ 2 ਇੰਚ। ਇਹਨਾਂ ਦਾ ਗਲਾ ਜਿਹੜਾ ਕਿ ਬੈਕ ਨੈਕ ਵਾਲਾ ਕੋਈ ਬਾਹਲਾ ਮਤਲਬ ਡੀਪ ਨਹੀਂ ਕਰਨਾ ਹੈਗਾ। ਤੇ ਇੱਥੋਂ ਜੀ ਆਪਾਂ ਲਵਾਂਗੇ 4 ਇੰਚ, 4 ਇੰਚ ਤੇ ਨਿਸ਼ਾਨੀ ਲਾ ਲੈਣੀ ਹੈਗੀ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੀ ਇੱਕ ਹਲਕੀ ਜਿਹੀ ਗੁਲਾਈ ਦੇ ਦੇਣੀ ਹੈਗੀ। ਇਹਦੇ ਨਾਲ ਕੀ ਹੁੰਦਾ ਕਿ ਬੱਚੇ ਦਾ ਇਹ ਜਿਹੜਾ ਕਿ ਬੈਕ ਨੈਕ ਆ ਬਾਹਲਾ ਡੀਪ ਨਹੀਂ ਹੁੰਦਾ ਹੈਗਾ ਤੇ ਬਹੁਤ ਸੋਹਣੀ ਸ਼ੇਪ ਬਣ ਕੇ ਮਤਲਬ ਤਿਆਰ ਹੋ ਜਾਂਦੀ ਹੈਗੀ ਗਲੇ ਦੀ। ਤੇ ਬਸ ਇਸ ਤੋਂ ਬਾਅਦ ਜੀ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇੰਨੀ ਕੁ ਏਜ ਦੇ ਵਾਸਤੇ ਜਿਹੜਾ ਕਿ ਬੈਕ ਨੈਕ ਹੈਗੇ, ਜਿਹੜਾ ਮਤਲਬ ਗਲੇ ਦੀ ਜਿਹੜੀ ਕਟਾਈ ਹੁੰਦੀ ਹੈ ਜੀ, ਉਹ ਬਸ ਇੰਨੀ ਕੁ ਠੀਕ ਹੁੰਦੀ ਹੈ। ਵੱਧ ਤੋਂ ਵੱਧ ਆਪਾਂ 4.5 ਲੈ ਸਕਦੇ ਹੈਗੇ, ਕਿਉਂਕਿ ਜੇ ਆਪਾਂ ਜ਼ਿਆਦਾ 5, 5.5 ਏਕੜ ਲੈਂਦੇ ਹਾਂ, ਉਹ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਡੀਪ ਹੋ ਜਾਂਦਾ ਹੈਗਾ, ਕਿਉਂਕਿ ਬੱਚੇ ਵਾਸਤੇ ਸਿਰਫ 4 ਕੁ ਇੰਚ ਹੀ ਠੀਕ ਹੁੰਦਾ ਹੈਗਾ। ਤੇ ਜੇ ਇਸ ਹਾਂਜੀ, ਬਸ ਇਸ ਤਰ੍ਹਾਂ ਜਿਹੜਾ ਕਿ ਇਹਦੀ ਬੈਕ ਨੈਕ ਦੀ ਕਟਿੰਗ ਹੁੰਦੀ ਹੈਗੀ। ਤੇ ਹੁਣ ਇਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਇਹਦੇ ਫਰੰਟ ਨੈਕ ਬਾਰੇ ਵੀ ਦੱਸਾਂਗੇ ਵੀ ਫਰੰਟ ਨੈਕ ਦੀ ਆਪਾਂ ਜਿਹੜੀ ਕਿ ਲੰਬਾਈ ਤੇ ਚੌੜਾਈ ਆਪਾਂ ਉਹ ਕਿੰਨੀ ਰੱਖ ਸਕਦੇ ਹੈਗੇ। ਦੇਖੋ ਜੀ, ਇਹ ਆਪਾਂ ਜਿਹੜਾ ਬਣਿਆ ਮਤਲਬ ਰੈਡੀਮੇਡ ਆਉਂਦਾ ਗਾ, ਬਣਿਆ ਬਣਾਇਆ ਨੈਕ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਗਾ, ਡਬਲ ਕਰ ਲੈਣਾ ਗਾ। ਇਹ ਦੇਖੋ ਜੀ, 7.5 ਇੰਚ ਵਾਂਗੂ ਆਂਗਾ ਤਿਆਰ, ਤਾਂ ਇਹਨੂੰ ਆਪਾਂ ਮਤਲਬ ਇੱਥੇ 1 ਇੰਚ ਘਟਾ ਲੈਣਾ ਗਾ। ਇਹਦੀ ਆਪਾਂ ਇੱਥੋਂ ਕਟਿੰਗ ਕਰ ਲੈਣੀ ਹੈਗੀ 1 ਇੰਚ।
ਦੇਖੋ ਇਸ ਤਰ੍ਹਾਂ। ਤੇ ਜੀ ਇਹਨੂੰ ਕੱਟਣ ਤੋਂ ਬਾਅਦ ਹੁਣ ਆਪਾਂ ਇਹਨੂੰ ਜੜਾਂਗੇ ਗਲੇ ਨੂੰ। ਜੜਨ ਵੇਲੇ ਆਪਾਂ ਇਸ ਤਰ੍ਹਾਂ ਲਾਈਨਿੰਗ ਵਾਲਾ ਕੱਪੜਾ ਹੀ ਲੈ ਲਿਆ ਗਾ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦਾ ਪੇਸਟਿੰਗ ਪੇਪਰ ਆ, ਜਿਹੜਾ ਪੇਸਟਿੰਗ ਵਾਲੀ ਸਾਈਡ ਆ, ਉਹਨੂੰ ਆਪਾਂ ਨੀਚੇ ਰੱਖ ਲੈਣਾ ਗਾ। ਤੇ ਇੱਥੋਂ ਜੀ ਆਪਾਂ 4.5 ਤੇ ਜਿਹੜੀ ਕਿ ਨਿਸ਼ਾਨੀ ਲਾਵਾਂਗੇ, ਕਿਉਂਕਿ ਜੇ ਇਹਨੂੰ ਆਪਾਂ 4 ਇੰਚ ਕਰਿਆ ਤਾਂ ਫਿਰ ਜਦੋਂ ਇਹ ਜ਼ਿਆਦਾ ਇਸ ਤਰ੍ਹਾਂ ਹੋਊਗਾ ਤਾਂ ਇਹਦੇ ਵਿੱਚ ਇਸ ਤਰ੍ਹਾਂ ਵਲ ਪੈ ਜਾਂਦਾ ਗਾ ਇੱਥੇ। ਤਾਂ ਇਹਨੂੰ ਆਪਾਂ 4.5 ਤੇ ਇਸ ਤਰ੍ਹਾਂ ਰੱਖ ਲੈਣਾ ਗਾ। ਇਹਦੇ ਨਾਲ ਕੀ ਹੋਊਗਾ, ਨਾਲ ਤਾਂ ਵਲ ਨਹੀਂ ਪਊਗਾ ਤੇ ਨਾਲ ਜਿਹੜਾ ਆਪਣਾ ਨੈਕ ਹੈਗਾ ਵੀ ਉਹ ਮਤਲਬ ਵਧੀਆ ਇੱਥੋਂ ਵੀ ਜ਼ਿਆਦਾ ਚੌੜਾਈ ਦੇ ਵਿੱਚ ਵੀ ਨਹੀਂ ਆਊਗਾ। ਦੇਖੋ ਜੀ, ਇਸ ਤਰ੍ਹਾਂ ਇਹ ਜਿਹੜਾ ਕਿ ਆਪਣੇ ਫਰੰਟ ਵਾਲਾ ਨੈਕ ਹੈਗਾ, ਇਹ ਵੀ ਆਪਾਂ ਪੇਸਟ ਕਰ ਲਿਆ ਗਾ। ਤੇ ਇਹਦਾ ਆਪਾਂ ਇੱਥੋਂ ਸੈਂਟਰ ਕਰ ਲੈਣਾ ਗਾ ਜੀ। ਇਸ ਤਰ੍ਹਾਂ ਜੀ ਇਹਦੀ ਜਿਹੜੇ ਕਿ ਫਰੰਟ ਵਾਲੇ ਨੈਕ ਦੀ ਕਟਿੰਗ ਤੇ ਬੈਕ ਨੈਕ ਦੀ ਕਟਿੰਗ ਹੁੰਦੀ ਹੈਗੀ। ਤੇ ਹਾਂਜੀ, ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।